साइड में हो जा। अरे तू साइड में चल। बस कर रहा।
ਕਿਸਾਨਾਂ ਨੇ ਚੱਕ ਦਿੱਤੇ ਬੈਰੀਕੇਡ ਤੇ ਪੂਰੇ ਜ਼ਿਲ੍ਹੇ ਦੇ ਅਵਾਰਾ ਪਸ਼ੂ ਲੈ ਕੇ ਪਹੁੰਚ ਗਏ MLA ਦੇ ਘਰ। ਅੰਬਾਲਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਕਿਸਾਨਾਂ ਦੁਆਰਾ ਅਵਾਰਾ ਪਸ਼ੂ ਜੋ ਕਿ ਸੜਕਾਂ ਤੇ ਘੁੰਮ ਰਹੇ ਸੀ, ਉਹਨਾਂ ਪਸ਼ੂਆਂ ਨੂੰ ਫੜਿਆ ਗਿਆ। ਜਿੰਨੇ ਵੀ ਜ਼ਿਲ੍ਹੇ ਵਿੱਚ ਅਵਾਰਾ ਡੰਗਰ ਘੁੰਮ ਰਹੇ ਸੀ, 50-50 ਕਿਸਾਨਾਂ ਨੇ ਰਲ ਕੇ ਇੱਕ ਇੱਕ ਅਵਾਰਾ ਪਸ਼ੂ ਨੂੰ ਕਾਬੂ ਕੀਤਾ ਤੇ ਟਰਾਲੀਆਂ ਵਿੱਚ ਭਰ ਕੇ ਮੌਜੂਦਾ MLA ਦੇ ਘਰ ਪਹੁੰਚ ਗਏ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਅਵਾਰਾ ਪਸ਼ੂ ਉਹਨਾਂ ਦੀਆਂ ਫਸਲਾਂ ਖਰਾਬ ਕਰਦੇ ਨੇ ਤੇ ਵੱਡੀ ਮਾਤਰਾ ਵਿੱਚ ਸੜਕਾਂ ਤੇ ਐਕਸੀਡੈਂਟ ਦਾ ਕਾਰਨ ਬਣਦੇ ਨੇ।
ना सरकार ने हमारी सुनी, ना हमारी प्रशासन ने सुनी। हमें रोकने की कोशिश करें। हम क्या चाहते हैं? हम चाहते हैं ये आवारा पशु हैं, इनके कारण बहुत से बच्चों का नुकसान होता है, ठीक है, एक्सीडेंट होते हैं, बहुत से बहुत नुकसान फसलों का हो रहा है। हम तो चाहते हैं इनका हल हो।
ਕਿਸਾਨਾਂ ਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਬੈਰੀਗੇਡ ਲਗਾ ਦਿੱਤੇ ਗਏ, ਪਰ ਕਿਸਾਨ ਬੈਰੀਗੇਡ ਤੋੜ ਕੇ ਅੱਗੇ ਲੰਘ ਗਏ ਤੇ ਮੌਜੂਦਾ MLA ਦੇ ਘਰ ਵੱਲ ਵੱਧ ਗਏ। ਮੌਜੂਦਾ MLA ਦਾ ਘਰ ਹੋਣ ਕਾਰਨ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਵਿੱਚ ਤਾਇਨਾਤ ਸੀ, ਤਾਂ ਪੁਲਿਸ ਪ੍ਰਸ਼ਾਸਨ ਦੁਆਰਾ ਕਿਸਾਨਾਂ ਨੂੰ ਅਜਿਹਾ ਕਰਨ ਤੋਂ ਰੋਕਿਆ ਜਾ ਰਿਹਾ ਸੀ।
साइड में हो जा। अरे तू साइड में चल। बस कर रहा।